ਦਾਸ ਮਨਤਾਰ ਸਿੰਘ ਬਰਾੜ, ਸਾਬਕਾ ਐਮਐਲਏ ਕੋਟਕਪੂਰਾ। ਦਾਸ ਦੀ ਡਿਊਟੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਗਿੱਦੜਬਾਹਾ ਬਾਈ ਇਲੈਕਸ਼ਨ ਦੇ ਵਿੱਚ ਵਾਰਡ ਨੰਬਰ ਇੱਕ, ਵਾਰਡ ਨੰਬਰ ਦੋ ਤੇ ਵਾਰਡ ਨੰਬਰ ਤਿੰਨ ਵਿੱਚ ਛੇ ਬੂਥ ਪੈਂਦੇ ਆ, ਉਹਨਾਂ ਦੇ ਉੱਤੇ ਲਾਈ ਗਈ ਸੀ। ਕਿਉਂਕਿ ਸ਼ਹਿਰ ਹੋਣ ਕਰਕੇ ਪਿੰਡਾਂ ਦੀਆਂ ਮੀਟਿੰਗਾਂ ਅਸੀਂ ਸੋਮਵਾਰ, ਮੰਗਲਵਾਰ, ਬੁੱਧਵਾਰ ਕਰਦੇ ਹਾਂ ਤੇ ਜਿਹੜੀਆਂ ਸ਼ਹਿਰ ਦੀਆਂ ਮੀਟਿੰਗਾਂ ਉਹ ਅਸੀਂ ਸ਼ਨੀਵਾਰ ਤੇ ਐਤਵਾਰ ਕਰਦੇ ਹਾਂ। ਕੱਲ੍ਹ ਕਿਸੇ ਕਾਰਨ ਮੈਨੂੰ ਕੰਮ ਸੀਗਾ, ਮੈਂ ਨਹੀਂ ਆ ਸਕਿਆ। ਅੱਜ ਮੈਂ ਸ਼ਹਿਰ ਦੀਆਂ ਮੀਟਿੰਗਾਂ ਰੱਖੀਆਂ ਸੀ ਗਿੱਦੜਬਾਹੇ ਦੀਆਂ, ਤੇ ਅੱਜ ਜਦੋਂ ਮੈਂ ਗਿੱਦੜਬਾਹੇ ਲਗਭਗ, ਕਿਉਂਕਿ ਪਹਿਲਾਂ ਸਾਡੇ ਹਲਕੇ ਦੇ ਵਿੱਚ ਕੋਈ ਭੋਗ ਸੀਗੇ ਗਮੀ ਦੇ, ਤੇ ਉਹਨਾਂ ਤੋਂ ਵਿਹਲਾ ਹੋ ਕੇ ਢਾਈ ਵਜੇ ਚੱਲਿਆ। ਜਦੋਂ ਮੈਂ ਇੱਥੇ ਪਹੁੰਚਿਆ ਸਾਢੇ ਤਿੰਨ ਵਜੇ, ਤੇ ਜਿਨ੍ਹਾਂ ਨੂੰ ਮੈਂ ਮੀਟਿੰਗਾਂ ਆਖੀਆਂ ਸੀਗੀਆਂ, ਤੇ ਉੱਥੇ ਮੈਂ ਆ ਕੇ ਗੱਲ ਮੈਨੂੰ ਸੁਣਨ ਨੂੰ ਹੋਰ ਹੀ ਮਿਲੀ ਕਿ ਵੀ ਬਾਈ ਜੀ ਡਿੰਪੀ, ਜੋ ਕਿ ਸੰਭਾਵੀ ਉਮੀਦਵਾਰ ਸਾਡੇ ਵੱਲੋਂ ਪਾਰਟੀ ਵੱਲੋਂ ਸੀਗੇ, ਲਗਭਗ ਉਹਨਾਂ ਨੂੰ ਉਮੀਦਵਾਰ ਬਣਾਇਆ ਸੀ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਜੀ ਪਿਛਲੇ ਚਾਰ ਪੰਜ ਦਿਨ ਉਹਨਾਂ ਨੇ ਹਲਕੇ ਦੇ ਵਿੱਚ ਲਾਏ ਆ, ਨੌ ਪਿੰਡ ਕੱਢੇ ਆ ਉਹਨਾਂ ਨੇ, ਤੇ ਉਹ ਬਾਈ ਜੀ ਡਿੰਪੀ ਹੋਰਾਂ ਨੂੰ ਤੇ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੇ ਸਾਰੇ ਪਿੰਡ ਕੱਢੇ ਆ, ਤਾਂ ਜੋ ਉਹ ਉੱਥੇ ਜਾ ਕੇ ਗੱਲ ਕਰ ਸਕਣ ਤੇ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਡਿੰਪੀ ਹੈ। ਔਰ ਉੱਥੇ ਜਾ ਕੇ ਜਦੋਂ ਅਸੀਂ ਗਏ ਤੇ ਸਾਨੂੰ ਪਤਾ ਲੱਗਾ ਕਿ ਆਹ ਗੱਲ ਹੋ ਗਈ ਵੀ ਕੋਈ ਇਸ ਤਰ੍ਹਾਂ ਦੀ ਅਫਵਾਹ ਸੁਣੀ ਕਿ ਬਾਈ ਜੀ ਡਿੰਪੀ ਹੁਰੀ ਆਪ ਦੇ ਵਿੱਚ ਜਾ ਰਹੇ ਹੈ। ਸਾਨੂੰ ਬੜੀ ਹੈਰਾਨੀ ਹੋਈ। ਮੈਂ ਫੋਨ ਲਾਇਆ, ਨਹੀਂ ਚੱਕਿਆ ਉਹਨਾਂ ਨੇ। ਮੈਂ ਫਿਰ ਕੁਛ ਸਮਰਥਕਾਂ ਨੂੰ ਫੋਨ ਲਾਏ, ਕੁਛ ਨੇ ਚੱਕੇ, ਕੁਛ ਨੇ ਨਹੀਂ ਚੱਕੇ। ਉਹਨਾਂ ਕੋਲੋਂ ਵੀ ਇਹੀ ਪਤਾ ਲੱਗਾ। ਤੇ ਪਰ ਦੇਖੋ, ਗੱਲ ਸੁਣੋ ਵੀ ਇਲੈਕਸ਼ਨ ਤਾਂ ਹਜੇ ਅਨਾਉਂਸ ਹੋਈ ਨਹੀਂ ਗੀ, ਲੇਕਿਨ ਪ੍ਰਧਾਨ ਜੀ ਨੇ ਆਪਣਾ ਕੰਮ ਆਰੰਭ ਕਰਤਾ ਸੀਗਾ ਵੀ ਚਾਰ ਹਲਕੇ 'ਚ ਇਲੈਕਸ਼ਨ ਹੈਗੀ ਹੈ, ਮੈਂ ਮਿਨਿਊਟਲੀ ਕੰਮ ਕਰਨਾ, ਬਰੀਕੀ ਨਾਲ ਕੰਮ ਕਰਨਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ। ਤੇ ਸਭ ਤੋਂ ਵੱਧ ਕੰਮ ਉਹਨਾਂ ਨੇ ਗਿੱਦੜਬਾਹੇ 'ਚ ਕੀਤਾ ਸੀਗਾ, ਜਿੱਥੇ ਉਹਨਾਂ ਨੇ ਬਾਈ ਡਿੰਪੀ ਹੋਰਾਂ ਨੂੰ ਨਾਲ ਲੈ ਕੇ ਹਲਕਾ ਕੱਢਿਆ। ਔਰ ਪਿਛਲੀ ਵਾਰੀ ਵੀ ਉਹ ਇਲੈਕਸ਼ਨ ਲੜੇ, ਉਦੋਂ ਪਿਛਲੀ ਵਾਰੀ ਵੀ ਇਲੈਕਸ਼ਨ ਲੜੇ, ਠੋਕ ਕੇ ਮਦਦ ਕੀਤੀ, ਅਕਾਲੀ ਦਲ ਨਾਲ ਖੜੇ ਰਹੇ। ਮੈਂ ਤਾਂ ਬਹੁਤ ਹੈਰਾਨ ਹੋਇਆ, ਕਿਤੇ ਕਿਤੇ ਮੈਨੂੰ ਗੱਲ ਸੁਣਨ ਨੂੰ ਮਿਲੀ ਵੀ ਅਖੇ ਜੀ ਇਹ ਤਾਂ ਫੈਸਲਾ ਹੋ ਗਿਆ ਬਾਦਲ ਸਾਹਿਬ ਦਾ ਕਿ ਸ਼ਾਇਦ ਮਨਪ੍ਰੀਤ ਨੂੰ ਟਿਕਟ ਦੇ ਰਹੇ ਆ ਉਹ। ਵੀ ਮਨਪ੍ਰੀਤ ਸਿੰਘ ਬਾਦਲ ਤਾਂ ਹਜੇ ਸਾਡੀ ਪਾਰਟੀ ਦੇ ਵਿੱਚ ਆਏ ਹੀ ਨਹੀਂ, ਸ਼ਾਮਲ ਹੀ ਨਹੀਂ ਹੋਏ, ਟਿਕਟ ਤਾਂ ਦੂਰ ਦੀ ਗੱਲ ਹੈਗੀ ਹੈ। ਨਾਲੇ ਇਹ ਤਾਂ ਸਾਡੀ ਮੀਟਿੰਗ ਦੇ ਵਿੱਚ, ਸਾਡੀ ਕੋਰ ਕਮੇਟੀ ਦੀ ਮੀਟਿੰਗ ਵਿੱਚ, ਕੋਰ ਕਮੇਟੀ ਨੇ, ਮੈਂ ਮੈਂਬਰ ਹਾਂ ਕੋਰ ਕਮੇਟੀ ਦਾ, ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਹੋਰਾਂ ਨੇ ਆਖਿਆ ਸੀਗਾ ਕਿ ਬਾਦਲ ਸਾਹਿਬ, ਪ੍ਰਧਾਨ ਸਾਹਿਬ, ਤੁਸੀਂ ਚੋਣ ਲੜੋ। ਤੇ ਬਾਦਲ ਸਾਹਿਬ ਨੇ ਆਖਿਆ ਸੀਗਾ ਕਿ ਨਹੀਂ, ਉੱਥੋਂ ਡਿੰਪੀ ਪਹਿਲਾਂ ਚੋਣ ਲੜਿਆ ਦੋ ਦਫਾ ਤੇ ਪਿਛਲੀ ਦਫਾ ਥੋੜੇ ਮਾਰਜਨ ਨਾਲ ਹਾਰਿਆ, ਤੇ ਮੈਂ ਉਹਦਾ ਹੱਕ ਨਹੀਂ ਖੋਣਾਗਾ ਤੇ ਮੈਂ ਉਹਦੇ ਵਾਸਤੇ ਜ਼ੋਰ ਲਾਉਣਾ ਹੈ। ਇਸ ਕਰਕੇ ਇਹ ਅਫਵਾਹਾਂ ਸੁਣਨ ਨੂੰ ਜਿਹੜੀਆਂ ਹੈਗੀਆਂ ਮਿਲ ਰਹੀਆਂ, ਮੈਨੂੰ ਮੈਨੂੰ ਇਹ ਗੱਲ ਜਿਹੜੀ ਹੈਗੀ ਹੈ ਬਹੁਤ ਚੰਗੀ ਨਹੀਂ ਲੱਗੀ, ਮੈਨੂੰ ਹਜਮ ਨਹੀਂ ਆ ਰਹੀ ਗੱਲ ਇਹ। ਤੇ ਮੈਂ ਬਾਈ ਡਿੰਪੀ ਨਾਲ ਵੀ ਬੇਨਤੀ ਕਰਨਾ ਕਿ ਪਾਰਟੀ ਨੇ ਤੁਹਾਨੂੰ ਇੰਨਾ ਮਾਨ ਸਨਮਾਨ ਦਿੱਤਾ ਤੇ ਪਾਰਟੀ ਨੂੰ ਸੱਟ ਨਾ।